ਹੁਣ ਆਪਾਂ ਸਾਰਾ ਜਿਹੜਾ ਸਮਾਨ ਆ ਉਹ ਪੀਹਦੇ ਆ ਸਾਰੀ। ਆਹ ਖਸਖਸ, ਆਹ ਪਤਾ ਨਹੀਂ ਕੀ ਹੈ, ਆਹ ਫੁੱਲ ਮਖਾਣੇ।
ਆਹ ਤਾਂ ਨਹੀਂ ਪੀਸਣੀ, ਉਹ ਤਾਂ ਨਹੀਂ ਪੀਸਣੀ।
ਦੇਖੀ ਅੰਮਾ,
ਹੂੰ ਬਸ।
ਇਹ 'ਚੋਂ ਆਉਂਦੀ ਪੰਜੀਰੀ ਦੀ ਖੁਸ਼ਬੂ ਤਾਂ।
ਹੂੰ।
ਥੋੜੀ ਪਾ ਕੇ ਥੋੜੀ ਜਿਹੀ ਹੋਰ
ਆਟੇ ਲੱਗਾ।
ਆਹੋ। ਗਾਈਜ਼, ਹੁਣ ਪਿੰਨੀਆਂ ਬਣਾਉਣੀਆਂ ਹੋ ਗਈਆਂ ਚਾਲੂ।
ਭੋਲ ਗਏ ਹੱਥ ਕਿੱਦਾਂ ਦੇ ਹੋਏ
ਹੁਣ ਅਸੀਂ ਸਾਰਾ ਹੀ ਗ੍ਰੈਂਡ ਗਰੂੰਡ ਕਰਕੇ ਮੈਂ ਰੱਖ ਆਈ ਹਾਂ, ਲਾਈਟ ਵੀ ਚਲ ਗਈ ਹੁਣ।
ਹੈਂ?
ਹੋਰ ਹੋਰ ਕੀ, ਪਹਿਲਾਂ ਪਹਿਲਾਂ ਕਰ ਲਿਆ।
ਵਧੀਆ ਹੋ ਗਿਆ ਨਾ।
ਤੇ ਹੁਣ ਆ ਮੰਮੀ ਭੁੰਨਦੇ ਪਏ ਆ ਮੂੰਗੀ ਦੀ ਦਾਲ ਦਾ ਆਟਾ, ਮੂੰਗੀ ਦਾ ਆਟਾ, ਮੂੰਗੀ ਦੀ ਦਾਲ ਦਾ ਆਟਾ, ਮੂੰਗੀ ਦਾ ਆਟਾ। ਇਸ ਤੋਂ ਬਾਅਦ ਭੁੰਨਣਾ ਵਾ ਬੇਸਣ। ਦੂਆ ਆਟਾ ਵੀ ਪਾਉਣਾ ਕਣਕ ਦਾ ਵੀ।
ਹੂੰ ਹੂੰ ਥੋੜਾ ਜਿਹਾ।
ਸਾਰੇ ਬ੍ਰਾਂਡ ਮਿਕਸ ਕਰ ਦੇਣੇ ਆ।
ਜਾਂ ਅੱਧਾ ਕੁ ਕਿਲੋ ਸੂਜੀ ਮੰਗਾ ਲਾ।
ਤੇ ਇਹ 'ਚ ਹੈਗਾ ਵਾ ਬੇਸਣ ਫੋਰਚੂਨਰ ਦਾ, ਫੋਰਚੂਨ ਦਾ ਆ ਹੈਗਾ ਬੇਸਣ। ਤੇ ਆ ਹੈਗੀ ਆ ਬੂਰਾ ਖੰਡ।
ਹੈਂ?
ਹੈ
ਰੋਡ ਤੇ ਹੀ ਲਾਉਣਾ।
ਕਿਹਨੇ ਲਾਉਣਾ ਵੀ ਕਿ
ਮੰਗਾ ਲੈ ਤਾਂ ਫਿਰ ਉਹ ਨਹੀਂ, ਕਣਕ ਦਾ ਹੀ ਪਾ ਲੈਣੀ ਥੋੜਾ।
ਕਣਕ ਦਾ ਪਾਲਾ
ਹੋਰ ਰਾਤ ਨੂੰ ਕਰਕੇ ਰੱਖ ਲੈਣੇ।
ਨਹੀਂ। ਤੇ ਗਾਈਜ਼, ਹੁਣ ਪਿੰਨੀਆਂ ਪੁੰਨੀਆਂ ਬਣਾਉਣੀਆਂ ਮੰਮੀ ਨੇ ਕਰਤੀਆਂ ਸਟਾਰਟ। ਬਾਕੀ ਦੇਖਦੇ ਆ, ਇਹ ਜਦੋਂ ਤੱਕ ਮੂੰਗੀ ਦਾ ਆਟਾ ਬਰਾਊਨ ਬਰਾਊਨ ਨਹੀਂ ਹੋ ਜਾਂਦਾ ਨਾ, ਉਦੋਂ ਤੱਕ ਭੁੰਨੀ ਜਾਣਾ ਇਹਨੂੰ।
ਹਾਂ ਹਾਂ ਭੁੰਨੀ ਜਾਣਾ।
ਉਹੀ ਤਾਂ ਕਿਹਾ ਕਿ ਉਹ ਅਸੀਂ ਸੋਚਿਆ ਸੀ ਕਿ ਬੜਾ ਮਹਿੰਗਾ ਹੋਣਾ ਆ, ਸਸਤਾ ਸਹੀ। ਛੇ ਸੌ ਨੂੰ ਤਾਂ ਆਪਾਂ ਇਹਦੇ ਤੋਂ ਲੈਂਦੇ ਸੀ, ਛੇ ਸੌ ਨੂੰ ਉੱਥੋਂ ਮਿਲ ਗਿਆ। ਉਹ ਡੈਰੀ ਮੰਮੀ ਉਹ ਉੱਥੇ ਆ ਟਿੱਬਾ ਰੋਡ ਤੇ, ਬੜੀ ਵਧੀਆ ਦੀਪਕ ਦੀ ਡੈਰੀ।
ਉਹ ਪਰੇ ਰੋਡ ਤੇ, ਸੰਗ ਵਾਲੇ ਰੋਡ ਤੇ।
ਨਾ ਨਾ, ਆ ਉਰੇ ਹੀ ਪ੍ਰੇਮ ਵਿਹਾਰ ਵਾਲੇ ਤੇ, ਜਦੋਂ ਆਪਾਂ ਗੋਪਾਲ ਨਗਰ ਚੌਂਕ ਨੂੰ ਨਹੀਂ ਜਾਂਦੇ, ਉਹ ਵਾਲੇ ਰੋਡ ਤੇ।
ਹਾਂ। ਹੂੰ। ਉਹ ਹੈਗੀ ਆ ਦੁੱਧ ਦੀ।
ਹਾਂ, ਬੜੀ ਵੱਡੀ ਡੈਰੀ ਆ। ਕਹਿੰਦੇ ਅੱਠ ਨੌ
ਸਵੇਰ ਤੋਂ।
ਤੇ ਸਵੇਰੇ ਅੱਠ ਵਜੇ।
ਲੈ, ਪੰਜ ਵਜੇ।
ਉਹ ਹੈਗੀ ਆ, ਬਹੁਤ ਦੁੱਧ ਵਿਕਦਾ।
ਹੂੰ।
ਹਾਂਜੀ, ਤੇ ਗਾਈਜ਼ ਹੁਣ ਪਿੰਨੀਆਂ ਬਣ ਗਈਆਂ ਵਾ। ਲਾਈਟ ਚੱਲ ਗਈ ਸੀ, ਉਹਦੇ ਕਰਕੇ ਫੋਨ ਦੀ ਬੈਟਰੀ ਲੋ ਹੋ ਗਈ ਸੀ ਤੇ ਇੰਨੇ ਟਾਈਮ ਤੱਕ ਤੇ ਪਿੰਨੀਆਂ ਵਗੈਰਾ ਸਾਰੀਆਂ ਬਣ ਗਈਆਂ ਸੀਗੀਆਂ। ਹੁਣ ਅਸੀਂ ਵੱਟਦੇ ਪਏ ਹਾਂ ਪਿੰਨੀਆਂ ਨੂੰ, ਮੈਂ, ਮੰਮੀ ਤੇ ਭਾਬੀ, ਪਰ ਉਹਨਾਂ ਨੂੰ ਮੈਂ ਵਲੌਗ 'ਚ ਨਹੀਂ ਲਿਆਂਦਾ। ਤੇ ਬਸ ਹੁਣ ਬਣਾ ਕੇ ਇਸ ਤੋਂ ਬਾਅਦ ਡੱਬੇ ਦੇ ਵਿੱਚ ਸਟੋਰ ਕਰਕੇ ਰੱਖ ਲੈਣੀਆਂ ਵਾ, ਥੋੜ੍ਹੀਆਂ ਜਿਹੀਆਂ ਬਾਹਰ ਭੇਜਣੀਆਂ ਆ, ਕਿਉਂਕਿ ਅਸੀਂ ਦੋ ਤਰ੍ਹਾਂ ਦੀਆਂ ਪਿੰਨੀਆਂ ਬਣਾਈਆਂ ਵਾ, ਘਰ ਵਾਸਤੇ ਅੱਡ ਬਣਾਈਆਂ ਵਾ, ਜਿਹੜੀਆਂ ਬਾਹਰ ਭੇਜਣੀਆਂ ਆ ਉਹ ਅੱਡ ਬਣਾਈਆਂ ਵਾ। ਉਹ ਪੈਕ ਕਰਕੇ ਆਪਾਂ ਫੜਾ ਆਵਾਂਗੇ ਜਿੱਥੇ ਭੇਜਣੀਆਂ ਆ। ਇਹ ਹਜੇ ਘਰ ਵਾਲੀਆਂ ਬਣਾਉਂਦੇ ਪਏ ਆ, ਜਿਹੜੀਆਂ ਅਸੀਂ ਆਪਣੇ ਘਰ ਵਾਸਤੇ ਬਣਾਈਆਂ ਸੀ ਨਾ, ਇਹ ਹਜੇ ਉਹ ਆ। ਇਹਨਾਂ ਦੇ ਵਿੱਚ ਗਰਮ ਚੀਜ਼ਾਂ ਅਸੀਂ ਜ਼ਿਆਦਾ ਨਹੀਂ ਪਾਈਆਂ ਸੀਗੀਆਂ, ਕਿਉਂਕਿ ਹੁਣ ਕਿੱਥੇ ਇੱਦਾਂ ਦੀਆਂ ਚੀਜ਼ਾਂ, ਇੰਨਾ ਹੈਵੀ ਖਾਣਾ ਕਿੱਥੇ ਖਾਧਾ ਨਹੀਂ ਜਾਂਦਾ ਹੈਗਾ। ਇਸ ਕਰਕੇ ਇਹਨਾਂ ਦੇ ਵਿੱਚ ਗਰਮ ਚੀਜ਼ਾਂ ਅਸੀਂ ਥੋੜ੍ਹੀਆਂ ਜਿਹੀਆਂ ਘੱਟ ਪਾਈਆਂ ਸੀਗੀਆਂ। ਜਿਹੜੀਆਂ ਬਾਹਰ ਭੇਜਣੀਆਂ ਸੀਗੀਆਂ ਉਹਨਾਂ ਦੇ ਵਿੱਚ ਹਰ ਇੱਕ ਚੀਜ਼ ਪਾਈ ਹੋਈ ਸੀਗੀ।
ਹੂੰ।
ਹਾਂਜੀ ਗਾਈਜ਼, ਪਿੰਨੀਆਂ ਆਪਣੀਆਂ ਬਣ ਕੇ ਹੋ ਗਈਆਂ ਆ ਤਿਆਰ, ਤੇ ਉਹ ਥੋੜ੍ਹੀ ਜਿਹੀ ਆਪਾਂ ਖਾਣ ਵਾਸਤੇ ਪੰਜੀਰੀ ਕੱਢ ਲਈ ਸੀਗੀ, ਤੇ ਆਹ ਸਮਾਨ ਥੋੜ੍ਹਾ ਜਿਹਾ ਪਿਆ ਹੋਇਆ ਵਾ ਗਜਰੇਲੇ ਦਾ, ਗਜਰੇਲਾ ਵੀ ਬਣਾਉਣਾ ਆ।
ਹੈਲੋ।
ਸੂਗੀ ਤੇ ਆ ਖੋਆ ਖੂਆ ਇੰਨਾ ਬਚ ਗਿਆ ਸੀਗਾ। ਆਏ ਆਏ ਦੋਨੋਂ ਚੀਜ਼ਾਂ ਇਕੱਠੀਆਂ ਹੀ ਆ, ਘਿਓ ਤੇ ਖੋਇਆ ਰੱਖਿਆ ਹੋਇਆ ਵਾ। ਆਏ ਚੁੱਲ੍ਹੇ 'ਚ ਅੱਗ ਮਚੀ ਜਾਂਦੀ ਆ। ਤੇ ਹੁਣ ਮੈਂ ਪਿੰਨੀਆਂ ਰੱਖੀਆਂ ਮੈਂ ਥੱਲੇ, ਡੱਬੇ 'ਚ ਸਟੋਰ ਕਰ ਦੇਣੀਆਂ ਥੋੜ੍ਹੀ ਦੇਰ ਤੱਕ। ਮੈਂ ਤਾਂ ਖਾਂਦੀ ਨਹੀਂ, ਨਾ ਮੈਂ ਖਾਣੀ ਆ, ਨਾ ਹੀ ਜੱਸ ਖਾਂਦਾ ਨਾ। ਮੰਮੀ ਤੁਸੀਂ ਖਾਣੀ ਆ ਨਾ? ਮੰਮੀ ਨੇ ਖਾਣੀ ਆ, ਬਾਕੀ ਜਿੱਥੇ ਭੇਜਣੀ ਆ ਉੱਥੇ, ਬਾਕੀ ਦੇਖਦੇ ਆ। ਪਾਣੀ ਦੀ ਪਿਆਸ ਲੱਗ ਗਈ। ਮੌਸਮ ਦੇਖੋ ਅੱਜ ਠੀਕ ਆ। ਹਾਂਜੀ ਗਾਈਜ਼, ਹੁਣ ਪਿੰਨੀਆਂ ਵਗੈਰਾ ਬਣਾ ਕੇ ਕੱਲ੍ਹ ਅਸੀਂ ਹੋ ਗਏ ਸੀਗੇ ਫ੍ਰੀ। ਥੋੜ੍ਹਾ ਹੀ ਵਲੋਗ ਬਣਿਆ ਸੀਗਾ ਪਿੰਨੀਆਂ ਦਾ ਤਾਂ, ਕਿਉਂਕਿ ਇੱਕ ਦਿਨ ਦੇ ਵਿੱਚ ਦੋ ਵਲੋਗ ਕੱਢਣੇ ਥੋੜ੍ਹੇ ਜਿਹੇ ਨਾ ਔਖੇ ਹੋ ਜਾਂਦੇ ਆ। ਤੇ ਅੱਜ ਧੁੱਪ ਬੜੀ ਵਧੀਆ ਘੈਂਟ ਜਿਹੀ ਨਿਕਲੀ ਹੋਈ ਆ। ਤੇ ਹੁਣ ਜਿਹੜਾ ਅਗਲਾ ਵਲੋਗ ਜਿਹੜਾ ਆਉਣਾ ਆ ਹਨਾ, ਉਹ ਸਾਰੇ ਵਲੋਗ ਸਾਡੇ ਆਉਣੇ ਆ ਟਰਿੱਪ ਦੇ। ਤੇ ਕੱਲ੍ਹ ਮੈਂ ਕਰਨ ਜਾਣੀ ਆ ਸ਼ੋਪਿੰਗ। ਕੱਲ੍ਹ ਦਾ ਮਤਲਬ ਜਿਹੜਾ ਹੁਣ ਅਗਲਾ ਵਲੋਗ ਆਊਗਾ ਨਾ ਨਾ ਸ਼ੋਪਿੰਗ ਦਾ ਆਊਗਾ। ਕੱਪੜੇ ਵਗੈਰਾ ਜਿਹੜੇ ਟਰਿੱਪ 'ਤੇ ਜਾਣ ਵਾਸਤੇ ਕੱਪੜੇ ਵਗੈਰਾ ਲੈਣੇ ਆ, ਉਹ ਲੈ ਕੇ ਆਉਣੇ ਆ, ਤੇ ਡਰੈਸ ਲੈਣੀ ਆ, ਤੇ ਬਾਕੀ ਦੇਖਦੇ ਹਾਂ। ਬਾਕੀ ਅੱਜ ਦਾ ਵਲੋਗ ਇੰਨਾ ਕੁ ਬਣਿਆ, ਮੈਨੂੰ ਲੱਗਦਾ ਸੱਤ ਅੱਠ ਕੁ ਮਿੰਟ ਦਾ ਬਸ ਬਣਿਆ ਹੋਣਾ ਆ। ਅਤੇ ਇਹ ਵਲੋਗ ਅੱਜ ਆਪਾਂ ਇੱਥੇ ਹੀ ਐਂਡ ਕਰ ਦਿੰਦੇ ਹਾਂ। ਬਾਕੀ ਜੇ ਤੁਹਾਨੂੰ ਅੱਜ ਦਾ ਸਾਡਾ ਵਲੋਗ ਵਧੀਆ ਲੱਗਾ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅਤੇ ਮਿਲਦੇ ਹਾਂ ਫਿਰ ਤਾਂ ਨੈਕਸਟ ਵਲੋਗ ਦੇ ਵਿੱਚ। ਹੁਣ ਜਿਹੜੇ ਅੱਗੇ ਵਲੋਗ ਆਉਣੇ ਆ, ਉਹ ਜ਼ਿਆਦਾ ਵੱਡੇ ਵੱਡੇ ਵਲੋਗ ਹੋਊਗੇ, ਹੈ ਨਾ, ਟ੍ਰਿਪ ਦੇ ਹੀ ਹੋਊਗੇ, ਸ਼ੋਪਿੰਗ ਦੇ ਹੋਊਗੇ, ਐਵੇਂ ਦੇ ਵਲੋਗ ਆਉਣੇ ਆ ਹੁਣ। ਅਤੇ ਆਹ ਮੈਂ ਲਗਵਾਈ ਸੀਗੀ ਮਹਿੰਦੀ ਅਤੇ ਨੇਲ ਕਰਵਾਏ ਸੀਗੇ। ਅਤੇ ਨੇਲ ਹੈ ਨਾ ਮੈਂ ਮਤਲਬ ਦੀਦੀ ਦੀ ਕੁੜੀ ਆ ਅਤੇ ਉਹ ਨਾ ਨੇਲ ਐਕਸਟੈਂਸ਼ਨ ਦਾ ਮਤਲਬ ਕੋਰਸ ਕਰਦੀ ਪਈ ਆ, ਉਹਨੇ ਉਹਨੇ ਲਗਾਏ ਸੀਗੇ, ਬਟ ਮੈਂ ਹੈ ਨਾ ਥੋੜ੍ਹੇ ਜਿਹੇ ਜ਼ਿਆਦਾ ਵੱਡੇ ਲਗਵਾ ਲਏ ਅਤੇ ਕਰਕੇ ਹੈ ਨਾ ਫਿਰ ਆਹ ਹੱਥ ਤੋਂ ਮੈਂ ਉਤਾਰ ਦਿੱਤੇ ਸੀਗੇ, ਕਿਉਂਕਿ ਫਿਰ ਰੋਟੀ ਖਾਣ ਦਾ ਮੈਨੂੰ ਬੜਾ ਔਖਾ ਸੀ ਅਤੇ ਮੇਰੇ ਹੈ ਨਾ ਨੇਲ ਦੁਖਣ ਵੀ ਬਹੁਤ ਲੱਗ ਗਏ ਸੀਗੇ। ਇਸ ਕਰਕੇ ਫਿਰ ਮੈਂ ਆਹ ਨੇਲ ਦੇ ਆਹ ਹੱਥ ਦੇ ਰਾਤੀ ਮੈਂ ਨੇਲ ਰਿਮੂਵ ਕਰਤੇ ਸੀਗੇ, ਉੱਧਰ ਵਾਲੇ ਇੱਕ ਹੱਥ ਦੇ ਰੱਖ ਲਏ, ਕਿਉਂਕਿ ਉੱਧਰ ਵਾਲੇ ਹੱਥ ਨਾਲ ਜ਼ਿਆਦਾ ਕੰਮ ਨਹੀਂ ਕਰਨਾ ਹੁੰਦਾ, ਰੋਟੀ ਵਗੈਰਾ ਤਾਂ ਇਹੀ ਸ ਰਾਈਟ ਹੱਥ ਦੇ ਨਾਲ ਖਾਣੀ ਪੈਂਦੀ ਆ। ਅਤੇ ਬਾਕੀ ਦੇਖਦੇ ਹਾਂ ਹੁਣ। ਅਤੇ ਚਲੋ ਅੱਜ ਦੇ ਵਲੋਗ ਦਾ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। Bye bye, okay, take care ਅਤੇ ਮਿਲਦੇ ਹਾਂ ਫਿਰ ਨੈਕਸਟ ਵਲੋਗ ਦੇ ਵਿੱਚ।